ਨੌਜਵਾਨ ਕਿਸਾਨ ਆਗੂ ਨੇ ਤਲਵੰਡੀ ਸਾਬੋ ਵਿਖੇ ਕਿਹਾ ਕਿ ਦਿੱਲੀ ਵੱਲ ਜਾ ਰਹੇ ਵੱਡੇ ਕਿਸਾਨ ਮੋਰਚੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਬਹੁਤ ਵੱਡਾ ਅਤੇ ਅਹਿਮ ਰੋਲ। ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਕਿਸਾਨਾਂ ਵੱਲੋਂ ਦਿੱਲੀ ਵਿਖੇ 26 ਨਵੰਬਰ ਤੋਂ ਜਾਣਾ ਸ਼ੁਰੂ ਕੀਤਾ ਹੋਇਆ ਹੈ। ਕਿਸਾਨਾਂ ਦੇ ਇਸ ਵੱਡੇ ਕਾਫਲੇ ਅੰਦਰ ਜਿੱਥੇ ਬਜ਼ੁਰਗ, ਔਰਤਾਂ, ਬੱਚੇ ਸ਼ਾਮਲ ਹਨ, ਉੱਥੇ ਇਸ ਵਾਰ ਇਸ ਵੱਡੇ ਸੰਘਰਸ਼ ਵਿੱਚ ਨੌਜਵਾਨਾਂ ਨੇ ਵੀ ਵੱਡੀ ਪਹਿਲਕਦਮੀ ਕਰਦਿਆਂ ਹੋਇਆਂ ਆਪਣੀਆਂ ਜ਼ਮੀਨਾਂ ਬਚਾਉਣ ਲਈ ਇਸ ਸੰਘਰਸ਼ ਵਿੱਚ ਮੋਹਰੀ ਭੂਮਿਕਾ ਨਿਭਾਈ ਹੈ। ਦੇਖਣ ਵਿੱਚ ਆਇਆ ਹੈ ਕਿ ਹਰ ਪਿੰਡ ਵਿੱਚੋਂ ਵੱਡੀ ਗਿਣਤੀ ਨੌਜਵਾਨ ਇਸ ਮੋਰਚੇ ਵਿੱਚ ਜਾ ਰਹੇ ਹਨ, ਜਿਸ ਨੂੰ ਦੇਖਦਿਆਂ ਬਜ਼ੁਰਗ ਕਿਸਾਨਾਂ ਦੇ ਵੀ ਹੌਸਲੇ ਬੁਲੰਦ ਹੋਏ ਹਨ। ਫਿਰੋਜ਼ਪੁਰ ਜ਼ਿਲ੍ਹੇ ਤੋਂ ਤਲਵੰਡੀ ਸਾਬੋ ਹੁੰਦਿਆਂ ਹੋਇਆਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਇੱਕ ਕਾਫਲੇ ਦੇ ਨੌਜਵਾਨ ਹਰਜਿੰਦਰ ਸਿੰਘ, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ, ਪਿੰਡ ਬ੍ਰਹਮਕੇ ਨਾਲ ਤਲਵੰਡੀ ਸਾਬੋ ਵਿਖੇ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਰਾਜੇਵਾਲ ਦੇ ਨਾਲ ਚੱਲ ਰਹੇ ਹਨ। ਬਜ਼ੁਰਗ ਕਿਸਾਨਾਂ ਨੂੰ ਉਹਨਾਂ ਦਾ ਪੂਰਨ ਸਹਿਯੋਗ ਹੈ। ਉਹਨਾਂ ਵੱਲੋਂ ਆਪਣੀਆਂ ਜ਼ਮੀਨਾਂ, ਆਪਣੇ ਹੱਕ ਲੈਣ ਵਾਸਤੇ ਦਿਨ ਰਾਤ ਇੱਕ ਕਰ ਰੱਖਿਆ ਹੈ। ਬਜ਼ੁਰਗ ਕਿਸਾਨਾਂ ਅਤੇ ਜਥੇਬੰਦੀਆਂ ਵੱਲੋਂ ਦਿੱਤੀਆਂ ਹੋਈਆਂ ਹਦਾਇਤਾਂ ਦੇ ਅਨੁਸਾਰ ਉਹ ਅੱਗੇ ਵਧ ਰਹੇ ਹਨ। ਜਿਵੇਂ ਜਿਵੇਂ ਉਹਨਾਂ ਨੂੰ ਜਥੇਬੰਦੀ ਅਤੇ ਕਿਸਾਨ ਮਸ਼ਵਰੇ ਦੇ ਰਹੇ ਹਨ, ਉਹ ਉਸੇ ਅਨੁਸਾਰ ਹੀ ਅੱਗੇ ਜਾ ਰਹੇ ਹਨ। ਉਹਨਾਂ ਕਿਹਾ ਕਿ ਮੋਦੀ ਸਰਕਾਰ ਕੋਲੋਂ ਅਸੀਂ ਆਪਣੇ ਹੱਕ ਲੈ ਕੇ ਹੀ ਵਾਪਸ ਪਰਤਾਂਗੇ। ਬੇਸ਼ੱਕ ਉਹਨਾਂ ਨੂੰ ਜਿੰਨਾ ਮਰਜ਼ੀ ਲੰਬਾ ਸੰਘਰਸ਼ ਕਰਨਾ ਪਵੇ, ਉਹ ਪਿੱਛੇ ਨਹੀਂ ਹਟਣਗੇ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਬਾਈ ਰਜਿੰਦਰ ਸਿੰਘ ਹੈ ਜੀ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਵੀਰ ਜੀ, ਅਸੀਂ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਜੀ, ਪਿੰਡ ਬ੍ਰਹਮਕੇ ਤੋਂ ਆਏ ਜੀ।
ਜੀ ਜੀ, ਕਿਹੜੀ ਯੂਨੀਅਨ ਆ?
ਜੀ, ਇਹ ਭਾਰਤੀ ਕਿਸਾਨ ਯੂਨੀਅਨ ਬਲਵੀਰ ਸਿੰਘ ਰਾਜੇਵਾਲ ਜੀ।
ਜੀ, ਦੇਖਿਆ ਜਾ ਰਿਹਾ ਕਿ ਇਸ ਸੰਘਰਸ਼ ਦੇ ਵਿੱਚ ਨੌਜਵਾਨਾਂ ਦਾ ਜਾਣੀ ਕਿ ਬਹੁਤ ਵੱਡਾ ਰੋਲ ਹੈਗਾ, ਕਿਵੇਂ ਲੈ ਰਹੇ ਹੋ ਤੁਸੀਂ ਇਸ ਗੱਲ ਨੂੰ?
ਹਾਂਜੀ, ਪੂਰਾ ਸਹਿਯੋਗ ਦੇ ਰਹੇ ਹਾਂ ਜੀ ਅਸੀਂ ਕਿਸਾਨ ਯੂਨੀਅਨ ਨੂੰ। ਅਸੀਂ ਦਿਨ ਰਾਤ ਇੱਕ ਕੀਤਾ ਹੈ ਜੀ। ਬਜ਼ੁਰਗਾਂ ਦੇ ਨਾਲ ਪੂਰੀ ਸਹਿਯੋਗ ਦੇ ਰਹੇ ਹਾਂ, ਜਿੱਦਾਂ ਉਹ ਗਾਈਡਲਾਈਨ ਕਰ ਰਹੇ, ਉਹਨਾਂ ਦੀ ਪਾਲਣਾ ਕਰ ਰਹੇ ਹਾਂ। ਰਸਤੇ ਦੇ ਵਿੱਚ ਕਿੱਦਾਂ ਜਾਣਾ ਵਾ, ਅੱਗੇ ਜਿਹੜੇ ਜਿਵੇਂ ਕਿਵੇਂ ਕਿਵੇਂ ਤਿਆਰੀਆਂ ਕਰਨੀਆਂ ਨੇ, ਸਾਡੇ ਜਥੇਬੰਦੀ ਵੀ ਦੀ ਗਾਈਡਲਾਈਨ ਹੀ ਚੱਲ ਰਹੇ ਹਾਂ ਜੀ। ਜਿਵੇਂ ਉਹ ਹੁਕਮ ਦੇ ਰਹੇ, ਉੱਦਾਂ ਅਸੀਂ ਚੱਲ ਰਹੇ ਹਾਂ ਜੀ।
ਨੌਜਵਾਨਾਂ ਦੇ ਸੰਘਰਸ਼ ਨੂੰ ਬੂਰ ਪੈ ਸਕਦਾ ਜੀ?
ਜੀ, ਪੈ ਸਕਦਾ ਜੀ, ਜ਼ਰੂਰ ਪਏਗਾ ਜੀ। ਮਿਹਨਤ ਦਾ ਮੁੱਲ ਮਿਲੇਗਾ ਜ਼ਰੂਰ। ਮੋਦੀ ਸਰਕਾਰ ਜਿਹੜੀ ਇਹ ਕਾਨੂੰਨ ਰੱਦ ਕਰਾ ਕੇ ਛੱਡਾਂਗੇ। ਜਿੱਥੋਂ ਤੱਕ ਸਾਨੂੰ ਜਾਣਾ ਪਿਆ, ਅਸੀਂ ਜਾਵਾਂਗੇ ਜੀ। ਹਾਂਜੀ।